ਵਾਹੇਗੁਰੁ ਜੀ ਕਾ ਖਾਲਸਾ, ਵਾਹੇਗੁਰੁ ਜੀ ਕੀ ਫ਼ਤੇਹ। ਅਮ੍ਰਿਤ ਸੇਵਾ ਸੁਸਾਇਟੀ ਵਲੋਂ ਪੰਥਕ ਮੁੱਦਿਆਂ ਪ੍ਰਤੀ ਵਿਚਾਰ ਚਰਚਾ ਕਰਨ ਵਾਸਤੇ ਅੱਠ ਜੂਨ ਸ਼ਨੀਚਰਵਾਰ ਸ਼ਾਮੀ ਚਾਰ ਵਜੇ ਤੋਂ ਰਾਤੀਂ ਨੌ ਵਜੇ ਤੱਕ ਸੈਮੀਨਾਰ chicago ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ dr sukhpreet singh udhoke, ਡਾ. ਅਮਰਜੀਤ ਸਿੰਘ ਵਾਸ਼ਿੰਗਟਨ ਡੀ ਸੀ, ਭਾਈ ਜੇ ਪੀ ਸਿੰਘ, ਸ. ਬੂਟਾ ਸਿੰਘ ਖੜੌਤ, ਸਰਦਾਰ ਅਵਤਾਰ ਸਿੰਘ ਪੰਨੂ ਸਿਖਸ ਫ਼ੋਰ ਜਸਟਿਸ, ਜੀਤ ਸਿੰਘ ਆਲੋਆਰਖ ਤੇ ਹੋਰ ਕਾਫੀ ਵਿਦਵਾਨ ਪ੍ਰਚਾਰਕ ਪਹੁੰਚ ਰਹੇ ਹਨ। ਸਮੂਹ ਸੰਗਤ ਨੂੰ ਸਤਿਕਾਰ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਜਰੂਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਹੋਰ ਜਾਣਕਾਰੀ ਲਈ ਤੁਸੀਂ ਸਾਨੂੰ ਛੇ ਸੌ ਤੀਹ ਅੱਠ ਸੌ ਸਤਾਈ ਸਤਾਨਵੇਂ ਬਵੰਜਾ ਜਾਂ ਛੇ ਸੌ ਤੀਹ ਅੱਠ ਸੌ ਪੱਚੀ ਬਵੰਜਾ ਅਠਾਸੀ ਤੇ ਕਾਲ ਕਰ ਸਕਦੇ ਹੋ। ਵਾਹੇਗੁਰੁ ਜੀ ਕਾ ਖਾਲਸਾ, ਵਾਹੇਗੁਰੁ ਜੀ ਕੀ ਫ਼ਤੇਹ।